PTA news channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕ੍ਰਿਸ਼ਨ ਤਿੰਬਰਪੁਰੀਆ। ਤੁਹਾਨੂੰ ਅੱਜ ਇੱਕ ਖਾਸ ਜਾਣਕਾਰੀ ਦੇਣ ਦੇ ਅਧੀਨ ਆਏ ਹਾਂ। ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ ਦਾ ਐਲਾਨ ਜਿਹੜਾ ਕਰ ਦਿੱਤਾ ਹੈ। ਬਿਗਲ ਜਿਹੜਾ ਵੱਜ ਚੁੱਕਾ ਹੈ ਪੰਚਾਇਤੀ ਚੋਣਾਂ ਦਾ। ਹਰ ਇੱਕ ਪਿੰਡ ਵਿੱਚ ਆਪੋ ਆਪਣੀਆਂ ਪੰਚਾਇਤਾਂ ਬਣਾਉਣ ਲਈ ਜਿਹੜੇ ਲੀਡਰ ਨੇ, ਮੋਤਬਰ ਨੇ ਪਿੰਡਾਂ ਦੇ, ਉਹ ਪੱਬੋ ਭਾਰ ਹੋਏ ਪਏ ਨੇ। ਤੇ ਅੱਜ ਜਿਹੜੀ ਪਿੰਡ ਤਿੰਬਰਪੁਰ ਵਿਖੇ ਵੀ ਇਕੱਠ ਹੋਇਆ, ਬਲਾਕ ਪ੍ਰਧਾਨ ਅਜੀਤ ਸਿੰਘ ਦੀ ਅਗਵਾਈ ਹੇਠ ਸਾਬਕਾ ਸਰਪੰਚ ਲਾਲ ਸਿੰਘ, ਸਾਬਕਾ ਸਰਪੰਚ ਕੇਸਰ ਸਿੰਘ, ਜਸਵੀਰ ਸਿੰਘ ਅਤੇ ਹੋਰ ਮੋਤਬਰ ਕਮੇਟੀਆਂ ਦੇ ਮੋਤਬਰ ਇਕੱਠੇ ਹੋਏ। ਉਹਨਾਂ ਦੀ ਸਹਿਮਤੀ ਨਾਲ ਜਿਹੜਾ ਗੁਰਵੀਰ ਸਿੰਘ ਦੀ ਪਤਨੀ ਨੂੰ ਪਿੰਡ ਦਾ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਤੇ ਪੰਜ ਹੋਰ ਜਿਹੜੇ ਪੰਚ ਚੁਣੇ ਗਏ ਆ। ਬਹੁਤ ਜਿਹੜਾ ਧੰਨਵਾਦ ਅਸੀਂ ਪਿੰਡ ਵਾਸੀਆਂ ਦਾ, ਨਗਰ ਵਾਸੀਆਂ ਦਾ ਕਰਦੇ ਹਾਂ। ਤੇ ਅਸੀਂ ਨਗਰ ਵਾਸੀਆਂ ਨੇ ਇਹ ਵੀ ਸੋਚਿਆ ਕਿ ਇੱਕ ਤਾਂ ਇਹਦੇ ਵਿੱਚ ਪਾਰਟੀਬਾਜ਼ੀ ਖਤਮ ਹੁੰਦੀ ਹੈ, ਲੜਾਈ ਝਗੜੇ ਖਤਮ ਹੁੰਦੇ ਆ, ਵਾਧੂ ਖਰਚਿਆਂ ਤੋਂ ਵੀ ਬਚਿਆ ਜਾ ਸਕਦਾ ਸਰਬਸੰਮਤੀ ਕਰਕੇ। ਔਰ ਜਿਹੜਾ ਦੂਜਾ ਵੱਡਾ ਕਾਰਨ ਹੈ, ਉਹ ਹੈ ਪੰਜਾਬ ਸਰਕਾਰ ਵੱਲੋਂ ਐਲਾਨ ਕੀਤੇ ਗਏ 5 ਲੱਖ ਦਾ। 5 ਲੱਖ ਰੁਪਇਆ ਪੰਜਾਬ ਸਰਕਾਰ ਦਊਗੀ ਉਹਨਾਂ ਪਿੰਡਾਂ ਨੂੰ, ਉਹਨਾਂ ਪੰਚਾਇਤਾਂ ਨੂੰ, ਜਿਹੜੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਜਾਣਗੀਆਂ, ਤੇ ਉਹ ਪਿੰਡ ਦੇ ਹੀ ਵਿਕਾਸ ਤੇ ਲਾਇਆ ਜਾਊਗਾ, ਜੋ ਕਿ ਆਉਣ ਵਾਲੇ ਟਾਈਮ ਵਿੱਚ ਵੱਡਾ ਜਿਹੜਾ ਪਿੰਡ ਦੇ ਕੰਮਾਂ ਨੂੰ ਉਸਾਰਿਆ ਜਾਊਗਾ। ਉਹ ਪਿੰਡ ਦੇ ਵਸਨੀਕਾਂ ਨੇ ਹੀ ਉੱਥੇ ਬਸਣਾ ਹੈ, ਉਹ ਜਿਹੜੀਆਂ ਚੀਜ਼ਾਂ ਬਣਨੀਆਂ ਉਹਨਾਂ ਨੂੰ ਉਹਨਾਂ ਨੇ ਹੀ, ਪਿੰਡ ਦੇ ਵਾਸੀਆਂ ਨੇ ਹੀ ਵਰਤਣਾ ਹੈ। ਵੱਡੀ ਖੁਸ਼ਹਾਲੀ ਆਵੇਗੀ। ਤੇ ਪੰਜਾਬ ਸਰਕਾਰ ਵੱਲੋਂ ਵੀ ਇਹ ਜ਼ੋਰ ਦਿੱਤਾ ਜਾ ਰਿਹਾ ਕਿ ਵੱਧ ਤੋਂ ਵੱਧ ਜਿਹੜੀਆਂ ਸਰਬਸੰਮਤੀ ਨਾਲ ਚੋਣਾਂ ਕਰਵਾਈਆਂ ਜਾਣ। ਪਹਿਲਾਂ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ ਕਿ ਚੋਣ ਨਿਸ਼ਾਨ ਤੋਂ ਬਿਨਾਂ, ਸਰਕਾਰੀ ਚੋਣ ਨਿਸ਼ਾਨ ਤੋਂ ਬਿਨਾਂ ਜਿਹੜੇ ਇਹ ਪੰਚਾਇਤੀ ਚੋਣਾਂ ਸਰਪੰਚਾਂ ਪੰਚਾਂ ਦੀਆਂ ਕਰਵਾਈਆਂ ਜਾਣ, ਨਿਰਪੱਖ ਹੋ ਕੇ ਆਪੋ ਆਪਣੇ ਪਿੰਡਾਂ ਵਿੱਚ ਸਰਪੰਚ ਪੰਚ ਸੂਝਵਾਨ ਬਣਾਓ। ਅਸੀਂ ਧੰਨਵਾਦ ਕਰਦੇ ਹਾਂ ਪਿੰਡ ਤਿੰਬਰਪੁਰ ਦੇ ਵਸਨੀਕਾਂ ਦਾ, ਜਿਨ੍ਹਾਂ ਨੇ ਅੱਜ ਇਕੱਠੇ ਹੋ ਕੇ ਪਿੰਡ ਦੀ ਸੱਥ ਵਿੱਚ, ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਿੱਚ ਜਿਹੜਾ ਪੰਚਾਇਤਾਂ ਚੁਣ ਦਿੱਤੀਆਂ। ਮੈਨੂੰ ਲੱਗਦਾ ਇਹ ਮੇਰਾ ਨਿੱਜੀ ਲੱਗਦਾ ਮੈਨੂੰ ਨਿੱਜੀ ਤੌਰ ਤੇ ਕਿ ਇਹ ਜਿਹੜੀ ਪੰਚਾਇਤ ਬਣੀ ਹੈ, ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪਹਿਲੀ ਪੰਚਾਇਤ ਹੈ ਜਿਹੜੀ ਸਰਬਸੰਮਤੀ ਨਾਲ ਬਣੀ ਹੈ। ਇੱਥੇ ਤੱਕ ਸੁਣਨ ਚ ਆਇਆ ਕਿ ਇਹ ਪੰਜਾਬ ਦੀ ਹੀ ਪਹਿਲੀ ਪੰਚਾਇਤ ਹੈ ਜਿਹੜੀ ਸਰਬਸੰਮਤੀ ਨਾਲ ਚੁਣੀ ਗਈ ਹੈ। ਇੱਥੇ ਗੁਰਵੀਰ ਸਿੰਘ ਨੇ ਵੀ, ਜਿਹੜੇ ਸਰਪੰਚ ਦੇ ਪਤੀ ਹੈ, ਉਹਨਾਂ ਨੇ ਵੀ ਵੱਡਾ ਐਲਾਨ ਕੀਤਾ ਕਿ ਇਹ ਵੱਡੇ ਤੌਰ ਤੇ ਜਿਹੜੇ ਪਿੰਡ ਵਿੱਚ ਵਿਕਾਸ ਕਰਾਉਣਗੇ, ਆਪਣੇ ਪੱਲਿਓਂ ਪੈਸੇ ਲਾਉਣਗੇ। ਤੇ ਪੰਚ ਤੇ ਪਿੰਡ ਵਾਲਿਆਂ ਨੇ ਵੀ ਇਹ ਭਰੋਸਾ ਦਵਾਇਆ ਕਿ ਅਸੀਂ ਇੱਕ ਮੁੱਢ ਹੋ ਕੇ ਪੰਚਾਇਤ ਦਾ ਸਾਥ ਦੇਵਾਂਗੇ। ਤਾਂ ਆਪਾਂ ਆਓ ਗੱਲ ਕਰਦੇ ਹਾਂ ਪਿੰਡ ਦੇ ਜਿਹੜੇ ਨਵੇਂ ਚੁਣੇ ਗਏ ਸਰਪੰਚ ਦੇ ਪਤੀ ਨਾਲ ਅਤੇ ਬਲਾਕ ਪ੍ਰਧਾਨ ਅਜੀਤ ਸਿੰਘ ਨਾਲ, ਸਾਬਕਾ ਸਰਪੰਚ ਲਾਲ ਸਿੰਘ ਨਾਲ। ਗੁਰਦੁਆਰਾ ਸਾਹਿਬ ਪਹੁੰਚ ਕੇ ਇਹਨਾਂ ਨੇ ਸਰੋਪਾ ਵੀ, ਜਿਹੜੀ ਗੁਰੂ ਦੀ ਬਖਸ਼ਿਸ਼ ਹੈ, ਸਰੋਪਾ ਵੀ ਇਹਨਾਂ ਨੂੰ ਨਗਰ ਨਿਵਾਸੀਆਂ ਵੱਲੋਂ ਦਿੱਤਾ ਗਿਆ। ਸੋ ਆਓ ਕਰਦੇ ਹਾਂ ਗੱਲਬਾਤ। ਹਾਂਜੀ, ਅੱਜ ਪਿੰਡ ਤਿੰਬਰਪੁਰ ਦੀ ਸਰਬਸੰਮਤੀ ਨਾਲ ਜਿਹੜੀ ਪੰਚਾਇਤ ਚੁਣੀ ਗਈ ਹੈ, ਤੁਹਾਡੀ ਵਾਈਫ ਨੂੰ ਸਰਪੰਚ ਦਾ ਅਹੁਦਾ ਦਿੱਤਾ ਗਿਆ, ਤੁਸੀਂ ਸਰਪੰਚ ਬਣੇ ਹੋ, ਇਹਦੇ ਬਾਰੇ ਕੀ ਕਹਿਣਾ?
ਬਾਈ ਸਾਰੇ ਪਿੰਡ ਦਾ ਧੰਨਵਾਦ ਜੀ। ਮੈਨੂੰ ਇੱਕ ਗਰੀਬ ਜਿਹੇ ਬੰਦੇ ਨੂੰ ਲੋਕਾਂ ਨੇ ਇੰਨਾ ਮਾਣ ਦਿਆ ਜੀ। ਮੈਂ ਇਹਦਾ ਮਾਣ ਨਹੀਂ ਟੁੱਟਣ ਦਊਂਗਾ, ਜਿੰਨੇ ਜੋਗਾ ਹੈਗਾ ਵੀ ਕੁਛ ਕਰਕੇ ਦਿਖਾਊਂਗਾ ਜੀ। ਕਹਿੰਦਾ ਹਰੇਕ ਹੈ, ਪਰ ਆਪਾਂ ਜ਼ਰੂਰ ਕਰੂੰਗੇ ਅਤੇ ਸਾਰਿਆਂ ਨੂੰ ਨਾਲ ਲੈ ਕੇ ਚੱਲੂੰਗੇ ਜੀ। ਪਾਰਟੀਬਾਜ਼ੀ, ਲੜਾਈ ਝਗੜਾ, ਇਹਦੇ ਆਪਾਂ ਬਹੁਤ ਦੂਰ ਹਾਂ ਜੀ, ਵੀ ਸਾਰਿਆਂ ਨੂੰ ਇਕੱਠੇ ਲੈ ਕੇ ਚੱਲੂੰਗੇ।
ਕੀ ਸੋਚਿਆ? ਪਲੈਨਿੰਗ ਤਾਂ ਪਹਿਲਾਂ ਚੱਲਦੀ ਹੁੰਦੀ ਹੈ, ਕੀ ਸੋਚਿਆ ਕਿਹੋ ਜਿਹੇ ਪਿੰਡ 'ਚ ਕੰਮ ਕਰਨੇ ਆ?
ਬਈ ਕੰਮ ਤਾਂ ਬਹੁਤ ਹੈ ਜਿਹੜੇ ਕਰਨੇ ਵਾਲੇ ਜੀ, ਜਿੰਨਾ ਵੀ ਹੋਇਆ। ਪਹਿਲਾਂ ਤਾਂ ਪਾਣੀ ਦਾ ਬਹੁਤ ਬੁਰਾ ਹਾਲ ਹੈ ਟੋਭਿਆਂ ਦਾ ਜੀ, ਅਤੇ ਇਹੋ ਜਿਹੇ ਕੰਮ ਕਰੋ। ਬਾਕੀ ਬਾਈ ਨੂੰ ਵੱਧ ਪਤਾ ਜੀ, ਇਹ ਦੱਸੂਗਾ ਜੀ।
ਜੀ ਪ੍ਰਧਾਨ ਜੀ, ਤੁਸੀਂ ਵੀ ਪਿੰਡ ਤਿੰਬਰਪੁਰ ਦੀ ਪੰਚਾਇਤ ਵਿੱਚ ਸ਼ਾਮਲ ਹੋ, ਪੰਚ ਬਣੇ ਹੋ 5 ਨੰਬਰ ਵਾਰਡ ਤੋਂ, BC ਤੋਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਨਗਰ ਦੇ ਸਾਰੇ ਵੋਟਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਪਿੰਡ ਵਿੱਚ ਗੁਰਦੁਆਰਾ ਸਾਹਿਬ ਵਿਖੇ ਇਕੱਠ ਕੀਤਾ ਅਤੇ ਸਰਬਸੰਮਤੀ ਨਾਲ ਪੰਚਾਇਤ ਚੁਣਨ ਦਾ ਜੋ ਇਹਨਾਂ ਨੇ ਸੁਭਾਗ ਪ੍ਰਾਪਤ ਕੀਤਾ, ਉਹਦਾ ਬਹੁਤ ਬਹੁਤ ਧੰਨਵਾਦ ਹੈ। ਬੇਨਤੀ ਕਰਦਾ ਹਾਂ ਨਗਰ ਨਿਵਾਸੀਆਂ ਨੂੰ ਕਿ ਜੋ ਸਾਨੂੰ 5 ਸਾਲ ਮਿਲੇ ਹਨ, ਸਰਦਾਰ ਗੁਰਬੀਰ ਸਿੰਘ ਦੇ ਪਤਨੀ ਹਰਿੰਦਰ ਕੌਰ ਜੀ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਪੰਚ ਰਲ ਮਿਲ ਕੇ ਨਗਰ ਦੇ ਸਹਿਯੋਗ ਨਾਲ ਇਹਨਾਂ ਦੀ ਸਲਾਹ ਦੇ ਨਾਲ ਹਰ ਇੱਕ ਕੰਮ ਕਰਾਂਗੇ। ਕੰਮ ਕਰਨ ਵਾਲੇ ਸਾਡੇ ਨਗਰ ਵਿੱਚ ਬਹੁਤ ਹਨ, ਜਿਵੇਂ ਕਿ ਆਮ ਲੋਕਾਂ ਦੇ ਵਿਆਹ ਕਰਨ ਵਾਸਤੇ ਇੱਕ ਛੋਟਾ ਪੈਲਸ ਵੀ ਬਣਾਉਣਾ ਹੈ, ਜੋ ਟੋਭੇ ਨਾਲੀਆਂ, ਮਤਲਬ ਜੇ ਨਾਲੀਆਂ ਦਾ ਤਾਂ ਅਸੀਂ ਕੰਮ ਛੱਡ ਦੇਣਾ ਬਿਲਕੁਲ, ਲੇਕਿਨ ਟੋਭੇ ਅਤੇ ਛੱਪੜਾਂ ਦਾ ਕੰਮ ਜ਼ਰੂਰ ਕਰਨਾ ਹੈ, ਕਿਉਂਕਿ ਸਾਰੇ ਪਿੰਡ ਦੇ ਵਿੱਚ ਗੰਦ ਪੈਂਦਾ ਹੈ। ਜੋ ਲੋਕਾਂ ਨੇ ਧਾਰਮਿਕ ਸਥਾਨਾਂ ਵਿੱਚ ਸੇਵਾ ਲਈ ਜਾਣਾ ਹੁੰਦਾ ਹੈ ਸਵੇਰੇ, ਉਹਨਾਂ ਨੂੰ ਬੜੀ ਦਿੱਕਤ ਹੁੰਦੀ ਹੈ, ਗੰਦੇ ਪਾਣੀ ਵਿੱਚੋਂ ਲੰਘਦੇ ਹਨ, ਜਿੱਥੇ ਜਿਵੇਂ ਕਿ ਮਾਤਾ ਰਾਣੀ ਦੇ ਛੱਪੜ ਦਾ ਇਲਾਜ ਪੱਕਾ ਕੀਤਾ ਜਾਵੇਗਾ। ਅਤੇ ਹੋਰ ਵੀ ਜੋ ਵਾਅਦੇ ਪੰਜਾਬ ਸਰਕਾਰ ਨੇ ਲੋਕਾਂ ਦੇ ਨਾਲ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਕੀਤੇ ਹਨ, ਉਹਨਾਂ ਨੂੰ ਵੀ ਪੂਰਾ ਕਰਨ ਦਾ ਉਪਰਾਲਾ ਕਰਾਂਗੇ, ਜਿਨ੍ਹਾਂ ਦੇ ਵਿੱਚ 5-5 ਮਰਲੇ ਦੇ ਪਲਾਟ ਵੀ ਲੋਕਾਂ ਨੂੰ ਦੇਣਾ ਸ਼ਾਮਲ ਹੈ। ਸੋ ਮੈਂ ਆਸ ਕਰਦਾ ਹਾਂ ਕਿ ਸੰਗਤਾਂ ਸਾਨੂੰ ਪੂਰਾ ਸਹਿਯੋਗ ਦੇਣਗੀਆਂ, ਕਿਸੇ ਵੀ ਤਰ੍ਹਾਂ ਦਾ ਕੋਈ ਅੜਿੱਕਾ ਨਹੀਂ ਪਵੇਗਾ, ਹਰ ਇੱਕ ਕਾਰਜ ਨੂੰ ਅਸੀਂ ਸਫਲਤਾ ਨਾਲ ਪੂਰਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਮੈਨੂੰ ਬਹੁਤ ਖੁਸ਼ੀ ਹੈ ਵੀ ਮੇਰੇ ਪਿੰਡ 'ਚ ਜਿਹੜੀ ਸਰਬਸੰਮਤੀ ਹੋਈ ਹੈ, ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਪਿੰਡ 'ਚ ਪਾਰਟੀਬਾਜ਼ੀ ਹੈ ਜਿਹੜੀ ਬਿਲਕੁਲ ਖਤਮ ਹੋ ਗਈ। ਜੇ ਇਲੈਕਸ਼ਨ ਹੁੰਦੀ ਤਾਂ ਪਾਰਟੀਬਾਜ਼ੀ ਬਣ ਜਾਂਦੀ ਹੈ, 6-6 ਮਹੀਨੇ ਲੋਕ ਇੱਕ ਦੂਜੇ 'ਤੇ ਬੋਲਦੇ ਨਹੀਂ ਹੈਗੇ। ਹੁਣ ਅਸੀਂ ਇਹਨਾਂ 'ਤੇ ਇਹੀ ਆਸ ਕਰਦੇ ਹਾਂ, ਮੈਂ ਵੀ ਦੇਖੋ 10 ਸਾਲ ਸਰਪੰਚੀ ਕਰੀ ਹੈ, ਹੁਣ ਇਹਨਾਂ ਨੂੰ ਸਰਬਸੰਮਤੀ ਨਾਲ ਬਣਾਇਆ। ਪਹਿਲਾਂ ਕੇਸਰ ਸਿੰਘ ਸਰਪੰਚ ਸਾਬਕਾ ਰਹੇ ਆ, ਇਹਨਾਂ ਨੂੰ ਸਰਬਸੰਮਤੀ ਨਾਲ ਬਣਾਇਆ। ਮੈਂ ਵੀ ਇੱਕ ਵਾਰ ਸਰਬਸੰਮਤੀ ਨਾਲ ਬਣਿਆ। ਉਹ 'ਤੇ ਪਹਿਲਾਂ ਹਰਜਿੰਦਰ ਸਿੰਘ ਬਣੇ ਸਰਬਸੰਮਤੀ ਨਾਲ, ਹੁਣ ਸਰਦਾਰ ਗੁਰਵੀਰ ਸਿੰਘ ਭੰਗੂ ਇਹਨਾਂ ਨੂੰ ਬਣਾਇਆ ਏ। ਅਸੀਂ ਇਹਨਾਂ 'ਤੇ ਹੁਣ ਅਜੀਤ ਸਿੰਘ ਹੋ ਗਏ ਪ੍ਰਧਾਨ ਜੀ ਸਾਡੇ, ਇਹਨਾਂ 'ਤੇ ਆਸ ਰੱਖਦੇ ਹਾਂ ਵੀ ਸਾਡੇ ਪਿੰਡ ਨੂੰ ਤਰੱਕੀ 'ਤੇ ਲੈ ਕੇ ਜਾਣਗੇ।
ਜਿਵੇਂ ਅਜੀਤ ਸਿੰਘ ਵੀ ਵਾਰ-ਵਾਰ ਕਹਿ ਰਹੇ ਆ ਜਾਂ ਭਗਵੰਤ ਸਿੰਘ ਮਾਨ ਵੀ ਕਹਿ ਰਹੇ ਆ ਕਿ 5 ਲੱਖ ਦੀ ਗ੍ਰਾਂਟ ਜਿਹੜੀ ਵਿਸ਼ੇਸ਼ ਦਿੱਤੀ ਜਾਊਗੀ ਜਿੱਥੇ ਸਰਬਸੰਮਤੀ ਹੁੰਦੀ ਹੈ, ਕੀ ਕਹਿਣਾ ਤੁਹਾਡਾ? ਤੁਸੀਂ ਤਾਂ ਕਿਸੇ ਹੋਰ ਪਾਰਟੀ ਨਾਲ ਕੀ ਸਹਿਯੋਗ ਕਰਦੇ ਹੋ ਅਜੀਤ ਸਿੰਘ ਦਾ, ਜਾਂ ਮੰਨਦੇ ਹੋ ਕਿ 5 ਲੱਖ ਰੁਪਏ ਆਊਗਾ?
ਅਸੀਂ ਦੇਖੋ ਆਸ ਕਰਦੇ ਹਾਂ, ਠੀਕ ਹੈ ਨਾ। ਪਹਿਲਾਂ ਜਦੋਂ ਮੈਂ ਬਣਿਆ ਸੀ, ਮੈਨੂੰ ਵੀ ਬਾਦਲ ਸਾਹਿਬ ਨੇ 5 ਲੱਖ ਰੁਪਈਆ ਦਿੱਤਾ ਸੀ, ਪਿੰਡ ਤੇ ਲਾਇਆ ਆਪਾਂ ਨੇ। ਅਸੀਂ ਹੁਣ ਵੀ ਭਗਵੰਤ ਮਾਨ ਸਾਹਿਬ ਤੇ, ਦੇਖੋ ਇਮਾਨਦਾਰ ਮੁੱਖ ਮੰਤਰੀ ਹੈ, ਆਸ ਕਰਦੇ ਹਾਂ ਅਸੀਂ ਵੀ ਸਾਨੂੰ ਆਪਣਾ 5 ਲੱਖ ਵੀ ਦੇਣਗੇ ਤੇ ਸਾਡੇ ਕਾਲਜ ਜਾਂ ਕੋਈ ਡਿਸਪੈਂਸਰੀ ਵਗੈਰਾ ਸਾਨੂੰ ਦੇਣਗੇ। ਸੋ ਜੋ ਬਾਕੀ ਉਹਨਾਂ ਨੇ ਦੇਖਣਾ ਜੀ, ਹੁਣ ਅਸੀਂ ਤਾਂ ਸਰਬਸੰਮਤੀ ਕਰਕੇ ਭੇਜਤੇ ਇਹ, ਹੁਣ ਦੇਣਾ ਤਾਂ ਮੁੱਖ ਮੰਤਰੀ ਸਾਹਿਬ ਨੇ।
ਉਹਨਾਂ ਦਾ ਕਹਿਣਾ ਮੰਨ ਲਿਆ।
प्रॉपर्टी बेचने और खरीदने के लिए संपर्क करें फेयर डील प्रॉपर्टीज।